ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਐਮ ਪੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜੀ ਅਗੇਤੀ ਵਾਢੀ ਜਿਹੜੀ ਸ਼ੁਰੂ ਹੋ ਚੁੱਕੀ ਆ। ਕਿਤੇ ਕਿਤੇ ਜਿਹੜੀ ਵਾਢੀ ਸ਼ੁਰੂ ਹੋਈ ਅਤੇ ਉਹਦੇ ਨਾਲ ਹੀ ਹੁਣ ਜਿਹੜੀ ਆਪਣੇ ਕੋਲ ਜਿਵੇਂ ਜਿਵੇਂ ਕਣਕਾਂ ਤੁਲ ਰਹੀਆਂ ਜਾਂ ਕੰਡਾਂ ਕਰਵਾ ਰਹੇ ਕਿਸਾਨ ਭਰਾ, ਤਾਂ ਉਵੇਂ ਉਵੇਂ ਜਿਹੜੀ ਹੁਣ ਆਪਣੇ ਕੋਲ ਜਾਣਕਾਰੀ ਆ ਰਹੀ ਵੀ ਕਿਹੜੀ ਕਿਸਮ ਆ, ਕਿਹੜੇ ਏਰੀਏ 'ਚ ਕਿੰਨਾ ਝਾੜ ਦੇ ਰਹੀ ਆ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਘੰਟੀ ਜ਼ਰੂਰ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਭਰਾ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲ ਕਰਦੇ ਕਣਕਾਂ ਦੀ ਵਾਢੀ ਦੇ ਕਿੰਨਾ ਕਿੰਨਾ ਕੁ ਝਾੜ ਕਿਹੜੀ ਏਰੀਏ 'ਚ ਕਿਹੜੀ ਵੈਰਾਈਟੀ ਦੇ ਰਹੀ ਆ। ਤਾਂ ਜਿਵੇਂ ਕਿ ਹੁਣ ਕਣਕਾਂ ਦੀ ਲਗਭਗ ਵਾਢੀ ਹੁਣ ਕਿਉਂਕਿ ਸ਼ੁਰੂ ਹੋਈ ਚੱਲੀ ਸੀ, ਬਾਕੀ ਹੁਣ ਵੱਖ ਵੱਖ ਏਰੀਏ ਜਿਹੜਾ ਮੌਸਮ ਕੱਲ੍ਹ ਪਰਸੋਂ ਦਾ ਜਿਹੜਾ ਖਰਾਬ ਹੋ ਰਿਹਾ ਜਾਂ ਮੀਂਹ ਪਿਆ ਹੈ, ਉਹਦੇ ਕਰਕੇ ਇੱਕ ਅੱਧਾ ਦਿਨ ਜਿਹੜੀ ਵਾਢੀ ਰੁਕ ਜਾਣੀ ਆ। ਤਾਂ ਉਸ ਤੋਂ ਬਾਅਦ ਜਿਹੜੀ ਪ੍ਰੋਪਰ ਦੋ ਤਿੰਨ ਦਿਨ ਬਾਅਦ ਜਿਹੜੀ ਪ੍ਰੋਪਰ ਜਿਹੜੀ ਵਾਢੀ ਪੂਰੇ ਜ਼ੋਰ 'ਤੇ ਸ਼ੁਰੂ ਹੋ ਜਾਣੀ, ਕਿਉਂਕਿ ਵੈਸੇ ਵੀ ਜਿਹੜੀਆਂ ਕਣਕਾਂ ਜੇ ਥੋੜ੍ਹਾ ਜਿਹੀਆਂ ਕਣਕਾਂ ਦੇ ਸਿੱਟਿਆਂ 'ਚ ਉੱਪਰੋਂ ਤਾਂ ਪੱਕੀਆਂ, ਪਰ ਵਿੱਚ ਕਣਕਾਂ ਦੇ ਜਿਹੜੇ ਦਾਣੇ ਅਜੇ ਗਿੱਲੇ ਆ, ਪ੍ਰੋਪਰ ਨਹੀਂ ਬਣੇ, ਉਹਦੇ ਕਰਕੇ ਹੁਣ ਕਿਸਾਨ ਵੀਰ ਅਜੇ ਰੁਕੇ ਹੋਏ ਆ। ਤਾਂ ਉੱਪਰੋਂ ਤਾਂ ਐਂ ਲੱਗਦਾ ਵੀ ਜੇ ਕਣਕ ਜਿਹੜੀ ਹੁਣ ਪੱਕ ਗਈ ਵੱਢ ਦਈਏ, ਪਰ ਜਦੋਂ ਕਣਕ ਨੂੰ ਆਪਾਂ ਸਿੱਟੇ ਨੂੰ ਭੋਰ ਕੇ ਦੇਖਦੇ ਹਾਂ ਤਾਂ ਪਰ ਅਜੇ ਤੱਕ ਜਿਹੜੇ ਕਣਕ ਦੇ ਪੂਰੇ ਦਾਣੇ ਨਹੀਂ ਬਣੇ। ਤਾਂ ਅਜੇ ਜਿਹੜੇ ਕਿਸਾਨ ਵੀਰ ਪ੍ਰੋਪਰ ਜਿਹੜੀ ਵਾਢੀ ਦੋ ਤਿੰਨ ਦਿਨ ਬਾਅਦ ਰੁਕ ਕੇ ਹੀ ਸ਼ੁਰੂ ਹੋਣੀ, ਪਰ ਕਿਤੇ ਕਿਤੇ ਜਿਹੜੀ ਅਗੇਤੀ ਵਾਢੀ ਆ ਉਹ ਪੰਜਾਬ 'ਚ ਸ਼ੁਰੂ ਹੋ ਚੁੱਕੀ ਆ। ਅਤੇ ਉਹਨਾਂ ਦੇ ਵਿੱਚ ਹੁਣ ਆਪਾਂ ਪਹਿਲੇ ਨੰਬਰ 'ਤੇ ਝਾੜ ਸ਼ੇਅਰ ਕਰਦੇ ਹਾਂ ਅੱਠ ਸੌ ਛੱਬੀ ਦਾ। ਤਾਂ ਤੁਸੀਂ ਕਿਸਾਨ ਭਰਾ ਜੇਕਰ ਕਿਸੇ ਕਣਕ ਦੀ ਵਾਢੀ ਕਰ ਲਈ ਆ ਤਾਂ ਕਿੰਨਾ ਝਾੜ ਆਇਆ, ਕਿਹੜਾ ਏਰੀਆ ਅਤੇ ਕਿੰਨੇ ਕੁਆਂਟਲ ਹੋਈ ਜਾਂ ਕਿੰਨੇ ਮਣ ਹੋਈ ਆ, ਤਾਂ ਜ਼ਰੂਰ ਸ਼ੇਅਰ ਕਰਿਓ ਆਪਣਾ ਝਾੜ, ਤਾਂ ਕਿ ਕਿਸਾਨ ਵੀਰਾਂ ਨੂੰ ਜਿਹੜਾ ਬੀਜ ਰੱਖਣ ਦੇ ਵਿੱਚ ਆਸਾਨੀ ਹੋ ਜਾਂਦੀ ਵੀ ਕਿਹੜੇ ਏਰੀਏ 'ਚ ਕਿਹੜੀ ਵੈਰਾਈਟੀ ਚੰਗਾ ਝਾੜ ਦੇ ਰਹੀ ਆ। ਤਾਂ ਹੁਣ ਆਪਾਂ ਅੱਠ ਸੌ ਛੱਬੀ ਤੋਂ ਸ਼ੁਰੂ ਕਰਦੇ ਹਾਂ। ਤਾਂ ਕਿਸਾਨ ਵੀਰ, ਬਠਿੰਡੇ ਏਰੀਏ ਦੇ ਵਿੱਚ ਜਿਹੜਾ ਅੱਠ ਸੌ ਛੱਬੀ ਦਾ ਝਾੜ ਆਇਆ ਉਹ ਪੱਚੀ ਕੁਆਂਟਲ ਆਇਆ ਅਤੇ ਹਰਿਆਣਾ ਸਿਰਸਾ ਦੇ ਵਿੱਚ ਜਿਹੜਾ ਝਾੜ ਆਇਆ ਅੱਠ ਸੌ ਛੱਬੀ ਦਾ ਉਹ ਅਠਾਹਠ ਮਣ ਆਇਆ। ਅਤੇ ਅੱਠ ਸੌ ਛੱਬੀ ਦਾ ਜਿਹੜਾ ਤੀਜਾ ਝਾੜ ਹੈ ਉਹ ਸੱਤਰ ਮਣ ਆਇਆ ਫਾਜ਼ਿਲਕਾ ਏਰੀਆ ਦੇ ਵਿੱਚ, ਪੰਜਾਬ ਦੇ ਵਿੱਚੋਂ ਹੀ ਅੱਠ ਸੌ ਛੱਬੀ ਨੇ ਸੱਤਰ ਮਣ ਝਾੜ ਦਿੱਤਾ ਹੈ। ਅਤੇ ਇੱਕ ਸੌ ਸਤਾਸੀ ਦਾ ਅੱਗੇ ਆਪਾਂ ਗੱਲ ਕਰਦੇ ਹਾਂ, ਪਚਵੰਜਾ ਮਣ ਝਾੜ ਆਇਆ ਪਟਿਆਲਾ ਏਰੀਏ ਦੇ ਵਿੱਚੋਂ ਇੱਕ ਸੌ ਸਤਾਸੀ ਦਾ। ਅਤੇ ਇਹ ਜਿਹੜਾ ਪਚਵੰਜਾ ਮਣ ਝਾੜ ਆ ਇਹ ਰੇਤਲੇ ਵਾਹਣ 'ਚੋਂ ਕਿਸਾਨ ਵੀਰ ਨੇ ਦੱਸਿਆ ਵੀ ਇਹ ਰੇਤ ਵਾਹਣ ਰੇਤਲਾ ਸੀ, ਜਿਹਦੇ ਵਿੱਚੋਂ ਇੱਕ ਸੌ ਸਤਾਸੀ ਨੇ ਪਚਵੰਜਾ ਮਣ ਝਾੜ ਦਿੱਤਾ, ਜਿਹੜਾ ਕਿ ਬਹੁਤ ਆਪਾਂ ਸ਼ਾਨਦਾਰ ਝਾੜ ਝਾੜ ਕਹਿ ਸਕਦੇ ਹਾਂ ਰੇਤਲੇ ਵਾਹਣ ਦੇ ਵਿੱਚੋਂ। ਤਾਂ ਅੱਗੇ ਆ ਜਾਂਦਾ ਦੋ ਸੌ ਬਾਈ ਅਤੇ ਇੱਕ ਪਲੱਸ ਇੱਕ ਸੌ ਸਤਾਸੀ, ਯਾਨੀ ਕਿ ਦੋ ਸੌ ਬਾਈ ਨੂੰ ਇੱਕ ਸੌ ਸਤਾਸੀ 'ਚ ਮਿਕਸ ਕਰਕੇ ਬੀਜਿਆ ਸੀ ਕਿਸਾਨ ਵੀਰ ਨੇ। ਅਤੇ ਇਹ ਜਿਹੜਾ ਝਾੜ ਆਇਆ ਅਠਾਹਠ ਮਣ ਆਇਆ ਫਿਰੋਜ਼ਪੁਰ ਏਰੀਏ ਦੇ ਵਿੱਚੋਂ। ਅੱਗੇ ਗੱਲ ਆ ਜਾਂਦੀ ਤਿੰਨ ਸੌ ਸਤਾਈ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਏ ਵੀ ਕਿੰਨਾ ਕੁ ਝਾੜ ਦਊ ਅਤੇ ਵੱਡੇ ਪੱਧਰ 'ਤੇ ਜਿਹੜੀ ਕਿਸਾਨ ਵੀਰਾਂ ਨੇ ਲਾਈ ਆ। ਅਤੇ ਕਿਸਾਨ ਭਰਾਵੋ, ਜਿਹੜਾ ਸਰਦੂਲਗੜ੍ਹ ਏਰੀਏ ਏਰੀਏ ਦੇ ਵਿੱਚੋਂ ਜਿਹੜਾ ਤਿੰਨ ਸੌ ਸਤਾਈ ਦਾ ਝਾੜ ਆ ਸੱਤਰ ਮਣ। ਅਤੇ ਕਰਨਾਲ 'ਚ ਕਿਸਾਨ ਵੀਰੋ ਸਾਢੇ ਸਤਾਈ ਕੁਇੰਟਲ ਇਹਨੇ ਝਾੜ ਦਿੱਤਾ ਤਿੰਨ ਸੌ ਸਤਾਈ ਨੇ। ਅਤੇ ਅਬੋਹਰ ਏਰੀਏ ਦੇ ਵਿੱਚੋਂ ਜਿਹੜਾ ਇਹਦੇ ਤਿੰਨ ਸੌ ਸਤਾਈ ਦਾ ਚੌਵੀ ਕੁਇੰਟਲ ਝਾੜ ਆਇਆ। ਅਤੇ ਮੋਹਾਲੀ ਦੇ ਵਿੱਚੋਂ ਇੱਕ ਕਿਸਾਨ ਵੀਰ ਨੇ ਆਪਣੇ ਕੋਲ ਝਾੜ ਸ਼ੇਅਰ ਕੀਤਾ ਤਿੰਨ ਸੌ ਸਤਾਈ ਦਾ, ਯਾਨੀ ਕਿ ਸਾਢੇ ਬਾਈ ਕੁਇੰਟਲ ਝਾੜ ਹੈ ਮੋਹਾਲੀ ਏਰੀਏ ਦੇ ਵਿੱਚੋਂ। ਪਿਛਲੇ ਸਾਲ ਇਸ ਕਿਸਾਨ ਵੀਰ ਦੀ ਜਿਹੜੀ ਕਣਕ ਗੜੇ ਨਾਲ ਗੜੇਮਾਰੀ ਨਾਲ ਜਿਹੜੀ ਖਰਾਬ ਹੋ ਗਈ ਸੀ ਪੰਜਾਹ ਪਰਸੈਂਟ ਕਹਿੰਦੇ ਬਈ, ਇਸ ਵਾਰ ਜਿਹੜੀ ਕਣਕ ਸਹੀ ਤਰੀਕੇ ਨਾਲ ਵੱਢੀ ਗਈ ਆ ਵਾਹਿਗੁਰੂ ਦੀ ਕਿਰਪਾ ਨਾਲ, ਤਾਂ ਸਾਢੇ ਬਾਈ ਕੁਇੰਟਲ ਜਿਹੜਾ ਇਹਦਾ ਝਾੜ ਆਇਆ, ਜਿਹੜਾ ਕਿ ਸਾਢੇ ਬਾਈ ਕੁਇੰਟਲ ਬਹੁਤ ਵਧੀਆ ਝਾੜ ਆ, ਕਿਉਂਕਿ ਆਪਾਂ ਜਦੋਂ ਪੱਚੀ ਛੱਬੀ ਕੁਇੰਟਲ ਝਾੜ ਆਉਂਦਾ ਤਾਂ ਆਪਾਂ ਜਿਹੜਾ ਬਾਈ ਤੇਈ ਕੁਇੰਟਲ ਝਾੜ ਨੂੰ ਕੋਈ ਝਾੜ ਮੰਨਦੇ ਨਹੀਂ। ਹਾਲਾਂਕਿ ਜਿਹੜਾ ਬਾਈ ਤੇਈ ਚੌਵੀ ਕੁਇੰਟਲ ਝਾੜ ਹੁੰਦਾ, ਇਹ ਬਹੁਤ ਸ਼ਾਨਦਾਰ ਅਤੇ ਚੰਗਾ ਝਾੜ ਹੁੰਦਾ। ਅਤੇ ਜਿਹੜੇ ਕਿਸਾਨ ਵੀਰਾਂ ਦੀ ਪਿਛਲੇ ਸਾਲ ਦੀ ਸ਼ਿਕਾਇਤ ਸੀ ਵੀ ਸਾਡਾ ਚਾਲੀ ਮਣ ਤੋਂ ਕਦੀ ਝਾੜ ਵਧਿਆ ਹੀ ਨਹੀਂ ਗਾ, ਤਾਂ ਇਸ ਵਾਰ ਉਹਨਾਂ ਦੀ ਜਿਹੜੀ ਸ਼ਿਕਾਇਤ ਵੀ ਦੂਰ ਹੋ ਜਾਏਗੀ, ਕਿਉਂਕਿ ਇਸ ਵਾਰ ਜਿਨ ਜਿੱਥੇ ਕਿਸਾਨ ਦੇ ਤੁਹਾਡਾ ਚਾਲੀ ਕੁਇੰਟਲ ਝਾੜ ਚਾਲੀ ਮਣ ਝਾੜ ਆਉਂਦਾ ਸੀ ਕਿੱਲੇ ਦਾ, ਇਸ ਵਾਰ ਜਿਹੜਾ ਤੁਹਾਡਾ ਪੰਤਾਲੀ ਪੰਜਾਹ ਮਣ ਤੱਕ ਜਾ ਸਕਦਾ। ਅਤੇ ਜੇਕਰ ਤੁਹਾਡਾ ਝਾੜ ਪੰਜਾਹ ਮਣ ਆਉਂਦਾ ਸੀ ਤਾਂ ਪਚਵੰਜਾ ਸੱਠ ਮਣ ਤੱਕ ਜਾ ਸਕਦਾ। ਇਸ ਵਾਰ ਤੁਹਾਨੂੰ ਜਿਹੜਾ ਪੰਜ ਤੋਂ ਦਸ ਮਣ ਝਾੜ ਦਾ ਫਾਇਦਾ ਦੇਖਣ ਨੂੰ ਜ਼ਰੂਰ ਮਿਲ ਸਕਦਾ, ਜੇਕਰ ਤੁਸੀਂ ਚੰਗੀ ਸਾਂਭ ਸੰਭਾਲ ਕੀਤੀ ਆ। ਬਾਕੀ ਏਰੀਏ ਅਤੇ ਜ਼ਮੀਨ ਦੇ ਹਿਸਾਬ ਨਾਲ ਅਤੇ ਆਪਣੀ ਸਾਂਭ ਸੰਭਾਲ ਦੇ ਮੁਤਾਬਕ ਜਿਹੜਾ ਝਾੜ ਆ, ਬਾਕੀ ਮੌਸਮ ਨੇ ਪੂਰਾ ਸਾਥ ਦਿੱਤਾ ਹੈ। ਹੁਣ ਆ ਜਿਹੜਾ ਝਾੜ ਆਉਣਾ ਕਿਸਾਨ ਵੀਰਾਂ ਦਾ, ਉਹ ਆਪਣੀ ਸਾਂਭ ਸੰਭਾਲ ਕਿੰਨੀ ਕੁ ਆਪਾਂ ਸਾਂਭ ਸੰਭਾਲ ਕੀਤੀ ਆ, ਕਿੰਨਾ ਕੁ ਵਿੱਚ ਗੁੱਲੀ ਡੰਡਾ ਸੀ, ਅਤੇ ਉਹਦੇ ਨਾਲ ਨਾਲ ਜਿਹੜੀ ਪਾਣੀ ਦੀ ਮੈਨੇਜਮੈਂਟ ਕਿੱਦਾਂ ਹੈ ਅਤੇ ਜ਼ਮੀਨ, ਇਹਨਾਂ 'ਤੇ ਚੀਜ਼ਾਂ 'ਤੇ ਹੁਣ ਤੁਹਾਡਾ ਝਾੜ ਨਿਰਭਰ ਕਰਨਾ ਵੀ ਤੁਹਾਡਾ ਝਾੜ ਪੰਜਾਹ ਮਣ ਆਉਂਦਾ, ਪਚਵੰਜਾ ਸੱਠ ਆਉਂਦਾ ਕਿ ਸੱਤਰ ਮਣ ਆਉਂਦਾ। ਇਹ ਬਾਕੀ ਹੁਣ ਆਪਣੀ ਖੇ ਜਿਹੜੀ ਕਿੰਨੀ ਕੁ ਆਪਾਂ ਖੇਚਲ ਕੀਤੀ, ਕਿੰਨੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ, ਉਹ 'ਤੇ ਰਹਿ ਜਾਂਦਾ। ਬਾਕੀ ਓਵਰਆਲ ਜਿਹੜੇ ਝਾੜ ਆ ਸਾਰੇ ਕਿਸਾਨ ਵੀਰਾਂ ਦੇ ਬਹੁਤ ਚੰਗੇ ਅਤੇ ਸ਼ਾਨਦਾਰ ਆਉਣਗੇ। ਸੋ ਵਾਹਿਗੁਰੂ ਕਿਰਪਾ ਕਰੇ ਅਤੇ ਹਰ ਇੱਕ ਕਿਸਾਨ ਵੀਰ ਦਾ ਜਿਹੜਾ ਵਧੀਆ ਅਤੇ ਰਿਕਾਰਡ ਝਾੜ ਆਵੇ। ਸੋ ਬਹੁਤ ਬਹੁਤ ਧੰਨਵਾਦ।